ਮੀਸਣੇ ਬੰਦੇ ਦੀ ਨਿਸ਼ਾਨੀ ਦੇਖੋ। ਮੀਸਣੇ ਬੰਦੇ ਚੁੱਪ ਰਹਿੰਦੇ ਆ, ਚੁੱਪ ਕਰਕੇ ਉਹ ਤੁਹਾਡੀਆਂ ਗੱਲਾਂ ਸੁਣਦੇ ਆ, ਤੁਹਾਡਾ ਭੇਦ ਲੈ ਲੈਣਗੇ, ਤੁਹਾਡਾ ਭੇਦ ਲੈ ਕੇ ਉਹ ਦੂਜਿਆਂ ਬੰਦਿਆਂ ਦੇ ਕੋਲੇ ਗੱਲ ਕਰ ਦਿੰਦੇ ਆ। ਮੀਸਣੇ ਬੰਦੇ ਆਪਾਂ ਨੂੰ ਦੇਖਣ ਨੂੰ ਵਧੀਆ ਲੱਗਦੇ ਹੁੰਦੇ ਆ ਵੀ ਯਾਰ ਬੰਦਾ ਬੋਲਦਾ ਵਧੀਆ, ਗੱਲਬਾਤ ਵਧੀਆ ਕਰਦਾ, ਪਰ ਪੈਸੇ ਦੇ ਮਾਮਲੇ 'ਚ, ਵਰਤਣ ਦੇ ਮਾਮਲੇ ਦੇ ਵਿੱਚ ਨਾਲ ਰਹਿ ਕੇ ਪਤਾ ਲੱਗਦਾ ਵੀ ਇਹ ਬੰਦਾ ਕਿੱਦਾਂ ਦਾ। ਮੀਸਣੇ ਬੰਦੇ ਚੁੱਪ ਕਰਕੇ ਤੁਹਾਡੀਆਂ ਗੱਲਾਂ ਸੁਣਨਗੇ, ਜਦੋਂ ਕੋਈ ਮੌਕਾ ਤੁਸੀਂ ਗਲਤੀ ਕਰਤੀ, ਮੌਕਾ ਆਉਂਦਾ, ਤੁਹਾਡੀਆਂ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਸ਼ੇਅਰ ਕਰ ਦੇਣਗੇ ਵੀ ਤੂੰ ਤਾਂ ਆਹ ਕੀਤਾ ਸੀ, ਤੂੰ ਤਾਂ ਆਹ ਕੀਤਾ ਸੀ, ਫਲਾਣਾ ਢਿਮਕਾ। ਆਪਾਂ ਫਿਰ ਉਦੋਂ ਕਹਿੰਦੇ ਹਾਂ, ਯਾਰ ਮੈਂ ਤਾਂ ਤੈਨੂੰ ਸਹੀ ਸਮਝਦਾ ਸੀਗਾ, ਤੂੰ ਤਾਂ ਮੇਰੀਆਂ ਗੱਲਾਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵੱਡੀਆਂ ਕਰਕੇ ਦੱਸਣ ਲੱਗ ਗਿਆ। ਉਹ ਹੁੰਦਾ ਮੀਸਣਾ ਬੰਦਾ। ਮੀਸਣਾ ਜਿਹੜਾ ਬੰਦਾ, ਉਹ ਆਪਦੇ ਦਿਮਾਗ ਦੇ ਵਿੱਚ ਸਟੋਰ ਕਰ ਲੈਂਦਾ ਬਹੁਤ ਚੀਜ਼ਾਂ। ਮੀਸਣੀਆਂ ਕਈ ਵਾਰੀ ਔਰਤਾਂ ਵੀ ਹੁੰਦੀਆਂ ਨੇ ਜਿਹੜੀਆਂ ਚੁੱਪ ਚੱਪ ਕਰਕੇ ਗੱਲਾਂ ਸੁਣ ਲੈਂਦੀਆਂ ਨੇ ਆਪਣੇ ਤੋਂ, ਜਦੋਂ ਕੋਈ ਭਾਂਡਾ ਫੋੜਨਾ ਹੁੰਦਾ ਉਹ ਫਿਰ ਉੱਚੀ ਉੱਚੀ ਜਾ ਕੇ ਬੋਲਦੀਆਂ ਨੇ। ਬੰਦੇ ਵੀ ਇੱਦਾਂ ਦੇ ਹੁੰਦੇ ਆ, ਹਰ ਬੰਦੇ ਦਾ ਦਿਮਾਗ ਇੱਕੋ ਜਿਹਾ ਨਹੀਂ ਹੁੰਦਾ, ਮਾੜਾ ਨੀਵਾਂ ਉੱਚਾ ਸਾਰੇ, ਮਤਲਬ ਮਾੜਾ ਚੰਗਾ ਸਾਰੇ ਹੁੰਦੇ ਨੇ ਬੰਦੇ। ਪਰ ਮੀਸਣੇ ਬੰਦੇ ਦੀ ਨਿਸ਼ਾਨੀ ਇਹ ਹੁੰਦੀ ਆ, ਤੁਹਾਡੇ ਨਾਲ ਖੁਸ਼ ਰਹੂਗਾ, ਤੁਹਾਨੂੰ ਐਂ ਲੱਗੂਗਾ ਵੀ ਬੰਦਾ ਸਾਊ ਬਹੁਤ ਆ, ਇਹਦੇ ਵਰਗਾ ਕੋਈ ਬੰਦਾ ਨਹੀਂ ਹੈਗਾ, ਪਰ ਉਹ ਬੰਦਾ ਚੁਗਲਖੋਰ ਹੁੰਦਾ, ਅੰਦਰੋਂ ਤੁਹਾਡਾ ਮਾੜਾ ਚਾਹੁੰਦਾ ਹੁੰਦਾ ਬੰਦਾ ਉਹ। ਇਹ ਹੁੰਦੇ ਨੇ ਕਈ ਬੰਦੇ, ਇਸ ਕਰਕੇ ਇਹਨਾਂ ਦੀ ਪਰਵਾਹ ਨਾ ਕਰਿਆ ਕਰੋ। ਤੁਸੀਂ ਜ਼ਿੰਦਗੀ ਦੇ ਵਿੱਚ ਆਪ ਨੂੰ ਜਗਾ ਕੇ ਤੁਰਿਆ ਕਰੋ। ਆਪਾਂ ਮਰੇ ਮਰੇ ਤੁਰਦੇ ਰਹਿੰਦੇ ਹਾਂ, ਅੰਦਰੋਂ ਜ਼ਮੀਰ ਨੂੰ ਜਗਾ ਕੇ, ਜ਼ੁਬਾਨ ਨੂੰ ਅੱਖਾਂ ਖੋਲ੍ਹ ਕੇ, ਸਾਰਾ ਕੁਝ ਜਗਾ ਕੇ ਆਪਾਂ ਨੂੰ ਤੁਰਨਾ ਪੈਣਾ ਇਹ ਚੀਜ਼ਾਂ ਦੇ ਵਿੱਚ, ਫਿਰ ਆਪਾਂ ਨੂੰ ਪਤਾ ਲੱਗੂਗਾ। ਮੈਨੂੰ ਇੱਕ ਸਿਆਣੇ ਬੰਦੇ ਨੇ ਗੱਲ ਕਹੀ ਸੀਗੀ, ਤੂੰ ਆਪਣੇ ਨਾਲ ਦੇ ਬੰਦੇ ਨੂੰ ਮਾੜਾ ਕਹਿ ਦੇ ਉਸ ਬੰਦੇ ਸਾਹਮਣੇ, ਜੇ ਤੂੰ ਕਿਸੇ ਦਾ ਮਾੜਾ ਮੋਟਾ ਭੇਤ ਲੈਣਾ, ਔਕਾਤ ਪਤਾ ਕਰਨੀ ਆ, ਤੈਨੂੰ ਉਹਨੇ ਨਾਲ ਹੀ ਪਤਾ ਲੱਗ ਵੀ ਹਾਂ ਯਾਰ ਇਹ ਤਾਂ ਬੇਕਾਰ ਬੰਦਾ, ਫਲਾਨਾ ਧਮਕਾ ਜੇ ਵੋ, ਉਹਨੇ ਵੀ ਇੱਦਾਂ ਦੀ ਗੱਲ ਕਹਿ ਦੇਣੀ ਆ। ਤੈਨੂੰ ਪਤਾ ਹੋਊ ਵੀ ਉਹ ਬੰਦਾ ਮੇਰੇ ਨਾਲ ਸਹੀ ਆ, ਪਰ ਤੇਰਾ ਸਾਹਮਣੇ ਵਾਲੇ ਬੰਦੇ ਨੂੰ ਤੂੰ ਜਿਹਨੂੰ ਗੱਲ ਦੱਸ ਰਿਹਾ, ਜੇ ਉਹਨੇ ਇਹ ਗੱਲ ਕਹਿ ਦਿੱਤੀ, ਸਮਝ ਲਾ ਔਕਾਤ ਤੋਂ ਬਾਹਰ ਹੋ ਜਾਂਦਾ ਬੰਦਾ। ਤੈਨੂੰ ਪਤਾ ਨਾ ਵੀ ਉਹ ਬੰਦਾ ਇੱਕ ਸਹੀ ਆ, ਵੀ ਮੈਂ ਉਹਨੂੰ ਜਾਣ ਕੇ ਗਲਤ ਬੋਲਿਆ, ਤਾਂ ਫਿਰ ਸਾਹਮਣੇ ਵਾਲੇ ਬੰਦੇ ਦੀ ਤੁਹਾਨੂੰ ਜਿਹੜੀ ਔਕਾਤ ਪਤਾ ਲੱਗ ਜੂਗੀ। ਪਰ ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ ਪਤਾ ਕਰਨ ਦੇ ਲਈ, ਜਿਵੇਂ ਆਪਾਂ ਕਹਿ ਦਈਏ CID ਵਾਲੇ ਹੁੰਦੇ ਨੇ ਵੀ ਝੂਠ ਬੋਲ ਕੇ ਗੱਲਾਂ ਪਤਾ ਕਰਦੇ ਆ। ਇਹ ਝੂਠ ਬੋਲਣ ਦਾ ਇੱਕ ਫਾਇਦਾ ਵੀ ਹੁੰਦਾ, ਇੱਕ ਨੁਕਸਾਨ ਵੀ ਹੁੰਦਾ। ਝੂਠ ਬੋਲ ਕੇ ਕਿਸੇ ਦਾ ਭੇਤ ਲਵੋ, ਉਹਨੂੰ ਪੁੱਛੋ ਵੀ ਆਹ ਬੰਦਾ ਕਿੱਦਾਂ ਦਾ, ਇਹ ਬੰਦਾ ਕਿੱਦਾਂ ਦਾ, ਤੁਹਾਨੂੰ ਉਹ ਮਾੜਾ, ਜੇ ਉਹ ਬੰਦਾ ਉਹਦੀ ਜਿਹੜੀ ਬੇਇੱਜ਼ਤੀ ਆ ਜਾਂ ਗੱਲਾਂ ਨੇ ਜਾਂ ਚੁਗਲੀਆਂ ਨੇ ਤੁਹਾਡੇ ਸਾਹਮਣੇ ਕਰ ਦਿੰਦਾ, ਉਹ ਤੁਹਾਨੂੰ ਵੀ ਨਹੀਂ ਬਖਸ਼ੂਗਾ ਕਿਸੇ ਤੀਜੇ ਬੰਦੇ ਦੇ ਸਾਹਮਣੇ। ਇਸ ਕਰਕੇ ਇਹ ਚੀਜ਼ਾਂ ਦੇ ਵਿੱਚੋਂ ਬਚ ਕੇ ਆਪਾਂ ਸਾਈਡ 'ਤੇ ਰਹੀਏ, ਆਪਾਂ ਪੜ੍ਹੀਏ ਲਿਖੀਏ ਜਾਂ ਮਾੜਾ ਮੋਟਾ ਇੱਧਰ ਉੱਧਰੋਂ ਨੌਲੇਜ ਲੈ ਕੇ ਮਾਈਂਡ ਸੈੱਟ ਕਰੀਏ ਆਪਣਾ ਕਿਸੇ ਪਾਸੇ ਨੂੰ। ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ ਦਿਮਾਗ 'ਚ ਘਰ ਕਰ ਜਾਂਦੀਆਂ ਨੇ। ਮੀਸਣੇ ਬੰਦੇ ਦੀ ਨਿਸ਼ਾਨੀ ਹੁੰਦੀ ਆ, ਤੁਹਾਡੇ ਜ਼ਿੰਦਗੀ ਦੇ ਵਿੱਚ ਕੋਈ ਵੀ ਮੀਸਣਾ ਬੰਦਾ, ਉਹ ਤੋਂ ਪਰੇ ਹੋ ਜਾਓ।